ਗੁਰੂ ਪਿਆਰਿਓ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ ਥੋੜਾ ਸਮਾਨ ਹੈਗਾ ਜੀ, ਅੱਗੇ ਲੈ ਕੇ ਛੱਡ ਕੇ ਆਣਾ ਜੀ, ਤੇ ਮਾਇਆ ਮਾਇਆ ਦੇਵਾਂਗੇ ਜਿੰਨੀ ਤੁਸੀਂ ਕਹੋਗੇ। ਗੁਰੂ ਪਿਆਰਿਓ, ਆਹ ਖਾਲਸਾ ਕਾਲਜ ਲਾਗੋਂ ਫੜਨਾ ਜੇ, ਖਾਲਸਾ ਕਾਲਜ ਇੱਕ ਲਾਗੋਂ ਫੜਨਾ ਜੇ, ਤੇ ਉੱਤੋਂ ਅਗਲੇ ਚੌਂਕ 'ਚ ਛੱਡ ਦੇਣਾ ਆਪਾਂ।
ਕਿੱਥੇ ਆ ਜੀ? ਆਇਆ।
ਠੀਕ ਆ ਜੀ, ਹੋ ਗਏ।
ਚੱਲੀਏ।
ਚਲੋ ਬਾਬੇ ਆਓ, ਲਿਆਓ ਲਿਆਓ, ਆ ਜਾਓ
ਉਹ
ਆ ਜਾਓ, ਨਾਲ ਨਾਲ ਆ ਜਾਓ, ਆਈ ਜਾਓ ਨਾਲ ਨਾਲ, ਅੰਦਰੋਂ ਅੰਦਰੋਂ ਆ ਜਾਓ ਭਾਵੇਂ। ਅਗਲੇ ਚੌਂਕ 'ਚੋਂ ਫੜਨੀ ਆ ਥੋੜਾ ਸਮਾਨ ਤੇ ਅਗਲੇ ਚੌਂਕ 'ਚ ਛੱਡ ਕੇ ਆਣਾ ਵਾ, ਠੀਕ ਹੈ। ਮਾਇਆ ਮਾਇਆ ਦੱਸੋ ਕਿੰਨੀ ਕੁ ਚਾਹੀਦੀ ਏ?
ਜਿੰਨੀ ਵੀ ਤੁਹਾਡੀ ਇੱਛਾ ਹੋਊਗੀ।
ਵਾਹਿਗੁਰੂ। ਹੱਥ ਨੂੰ ਕੀ ਆ ਜੇ? ਹੱਥ ਨੂੰ ਕੁਛ ਹੈ?
ਹੱਥ ਮੇਰੇ ਖਰਾਬ ਹੈ।
ਦਿਖਾਓ। ਹਾਂ, ਧੰਨ ਗੁਰੂ ਰਾਮਦਾਸ। ਇਹ ਕੀ ਹੋ ਗਿਆ ਹੱਥਾਂ ਨੂੰ? ਉਹਨੂੰ ਕੀ ਆ ਦੂਜੇ ਨੂੰ?
ਇਹੋ ਹੀ ਆ ਉਹ ਵੀ।
ਉਹ ਵੀ ਐਵੇਂ ਹੀ ਆ, ਦਿਖਾਓ।
ਹਾਂ,
ਧੰਨ ਗੁਰੂ ਰਾਮਦਾਸ, ਇਹ ਇੱਕ ਸਿੱਖਾਂ ਦੇ ਹੱਥਾਂ ਦੇ ਹਾਲ ਆ। ਤੇ ਬਾਬਾ ਜੀ ਇਹ ਤੇ ਬਹੁਤ ਔਖਾ ਹੈ। ਤੇ ਫਿਰ ਹੈ
ਕੀ ਕਰੀਏ ਫਿਰ, ਗੁਜ਼ਾਰਾ ਤੇ ਕਰਨਾ ਨਾ।
ਮੰਗਣਾ ਨਹੀਂ ਹੈਗਾ। ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਚੜ੍ਹਦੀ ਕਲਾ ਸਿੰਘੋ, ਚੜ੍ਹਦੀ ਕਲਾ। ਦਿਲ ਖੁਸ਼ ਹੋ ਗਿਆ ਤੁਹਾਡੇ ਵਰਗੇ ਸਿੰਘ ਨੂੰ ਦੇਖ ਕੇ। ਚੜ੍ਹਦੀ ਕਲਾ ਸਿੰਘ ਤੁਸੀਂ। ਹੱਥਾਂ ਨੂੰ ਵੇਖੋ ਕੀ ਹੋ ਗਿਆ ਤੇ ਫਿਰ ਵੀ ਕੰਮ ਕਰਦੇ ਹੈ। ਚਲੋ ਆਜੋ ਪਿਆਰਿਓ, ਦਈਏ ਤੁਹਾਨੂੰ। ਆਜੋ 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 ਆਜੋ। ਧੰਨ ਗੁਰੂ ਰਾਮਦਾਸ। ਆਜ ਭਾਈ ਸਾਹਿਬ ਵੇਖੋ ਹੱਥ ਬਾਬਾ ਜੀ ਦਾ। ਜੈਕਟ ਕੋਈ ਨਹੀਂ ਪਾਈ ਗਈ?
ਹੈਂ?
ਜੈਕਟ ਕੋਈ ਨਹੀਂ ਪਾਈ ਭਾਈ ਨੂੰ? ਜੈਕਟ ਦਿਓ ਜੀ ਉਹਨਾਂ ਨੂੰ, ਬਾਬਾ ਜੀ ਨੂੰ। ਆ ਲਾਓ ਸ਼ੋਲ, ਲਾ ਦੋ ਲੋ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਧੰਨ ਗੁਰੂ ਰਾਮਦਾਸ। ਆ ਪਾ ਲਓ ਉਤੋਂ ਦੀ ਪਾ ਲਓ, ਕੋਈ ਨਹੀਂ, ਪਾਓ ਪਾਓ। ਧੰਨ ਗੁਰੂ ਰਾਮਦਾਸ। ਆਈ ਨਾ ਆਈ ਨਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ ਗੁਰੂ ਰਾਮਦਾਸ। ਦੂਜੀ ਬਾਂਹ ਵੀ ਪਾਓ। ਵੈਰੀ ਗੁੱਡ। ਆ ਕਰੋ, ਚਲੋ।
ਚਲੋ।
ਧੰਨ ਗੁਰੂ ਰਾਮਦਾਸ। ਆ ਤਾਂ ਕਰੋ ਦਾੜਾ। ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ। ਸਿੰਘੋ ਚੜ੍ਹਦੀ ਕਲਾ ਹੋ ਗਈ ਏ। ਹੈ ਠੰਡ ਲੱਗਣ ਦੀ ਹੁਣ? ਇੱਧਰ ਦੇਖੋ ਮਾੜਾ ਜਿਹਾ।
ਨਾ, ਨਹੀਂ ਨਹੀਂ,
ਹੈ ਠੰਡ ਨਹੀਂ ਲੱਗਣ ਦੀ ਹੁਣ? ਇੱਧਰ ਦੇਖੋ ਮਾੜਾ ਜਿਹਾ, ਦਿਖਾ ਜਰਾ ਫੇਸ। ਓਹੋ ਵਾਹ ਜੀ ਵਾਹ, ਚੜ੍ਹਦੀ ਕਲਾ ਕੇ ਬਾਬਿਓ। ਹੁਣ ਇਹਦੇ 'ਚ ਠੰਡ ਨਹੀਂ ਲੱਗਣੀ ਬਾਬਿਓ, ਹੁਣ ਜਿਵੇਂ ਮਰਜ਼ੀ ਰਿਕਸ਼ਾ ਜਿਸ ਤਰ੍ਹਾਂ ਮਰਜ਼ੀ ਚਲਾਓ।
ਹਾਂ ਹਾਂ,
ਹੈ ਧੰਨ ਗੁਰੂ ਰਾਮਦਾਸ। ਚਲੋ ਠੀਕ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਮੈਂ ਇੱਕ ਦੱਸਣੀ ਸੀ, ਉਹ ਇਹ ਆ ਕਿ ਮੇਰੇ ਕੋਲ ਕੋਈ ਸਮਾਨ ਨਹੀਂਗਾ।
ਅੱਛਾ,
ਮੈਂ ਤਾਂ ਤੁਹਾਨੂੰ ਵੇਖ ਕੇ ਬ੍ਰੇਕ ਮਾਰ ਲਈ ਕਿ ਜੈਕਟ ਨਹੀਂ ਪਾਈ। ਮੈਂ ਤਾਂ ਤੁਹਾਨੂੰ ਆਵਾਜ਼ ਮਾਰੀ ਸੀ, ਮੈਂ ਕਿਹਾ ਬਾਬਿਓ ਰੁਕ ਜਾਓ, ਮੇਰੇ ਕੋਲ ਸਮਾਨ ਹੈਗਾ। ਬਾਬਾ ਜੀ ਮੈਨੂੰ ਮਾਫ ਕਰਨਾ, ਮੈਂ ਨਾ ਝੂਠ ਬੋਲਿਆ, ਮੈਂ ਤੁਹਾਨੂੰ ਆਹ ਦੇਣਾ ਸੀ ਲੈ ਕੇ, ਠੀਕ ਹੈ। ਤੇ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਮਾਫੀ ਚਾਹੁੰਦਾ ਇਹਦੇ ਲਈ, ਠੀਕ ਹੈ ਜੀ। ਮਾਫੀ ਚਾਹੁੰਦੇ ਹਾਂ, ਠੀਕ ਹੈ। ਬਾਕੀ ਤੁਸੀਂ ਹੁਣ ਤੁਹਾਨੂੰ ਠੰਡ ਨਹੀਂ ਲੱਗਣ ਦੀ ਹੁਣ ਬਿਲਕੁਲ ਵੀ?
ਨਹੀਂ,
ਹੁਣ ਇਹਦੀ ਆਹ ਬੁੱਕਲ ਮਾਰਨ ਦੀ ਵੀ ਲੋੜ ਨਹੀਂ ਹੈਗੀ, ਇਹਨੂੰ ਤੁਸੀਂ ਸਾਂਭ ਲਿਓ ਤੇ ਰਮਾਨ ਨਾਲ ਰਿਕਸ਼ਾ ਆਪਣਾ ਚਲਾਇਓ, ਠੀਕ ਹੈ ਜੀ।
ਠੀਕ।
ਬਹੁਤ ਸੋਹਣੇ। ਚਲੋ ਪਾ ਲਓ ਬੂਟ, ਪਾ ਲਓ ਆਪਣੇ ਬੂਟ ਪਾਓ ਪਹਿਲੇ। ਚਲੋ ਜੀ, ਧੰਨ ਗੁਰੂ ਰਾਮਦਾਸ। ਕਿੰਨੀ ਕਾ ਕਿੰਨੀ ਕਾ ਆਂਦਾ ਪੂਰਾ ਪੂਰਾ ਹੈ?
ਧੰਨ ਗੁਰੂ ਰਾਮਦਾਸ।
ਨਹੀਂ, ਮੈਂ ਤੇ ਆਪਣੇ ਉਹੀ ਚੱਕਰ 'ਚ ਹਾਂ ਵੀ ਸਮਾਨ ਖੜਨਾ ਨਹੀਂ,
ਸਮਾਨ ਸਮਾਨ ਖੜਨਾ, ਕਿਰਤ ਮਿਲੂਗੀ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਆ ਸਿੰਘਾਂ ਨੇ ਆ
ਆਹ ਕੰਮ ਕਰਨਾ, ਪਰ ਇਹ ਤਾਂ ਮੇਰੇ ਲਈ ਵਾਧਾ ਕੀਤਾ ਹੈ।
ਨਹੀਂ ਵਾਅਦਾ ਨਹੀਂ ਕੀਤਾ। ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਹੁਕਮ ਲਾਇਆ ਕਿ ਸਿੱਖਾਂ ਦੇ ਕੰਮ ਆਉਣਾ। ਬਾਬਾ ਜੀ, ਅਸੀਂ ਤੁਹਾਡੇ ਬੱਚੇ ਆ, ਅਸੀਂ ਤੁਹਾਡੇ ਆਪਣੇ ਗੁਰੂ ਦਾ ਹੁਕਮ ਵਜਾ ਰਹੇ ਹਾਂ, ਠੀਕ ਹੈ। ਤੇ ਬਾਕੀ ਤੁਸੀਂ ਹੁਣ ਚਲੇ ਜਾਓ, ਹੁਣ ਤੁਹਾਨੂੰ ਠੰਡ ਨਹੀਂ ਲੱਗਦੀ, ਠੀਕ ਹੈ ਜੀ। ਮੈਂ ਸਿੰਘਾਂ ਨੂੰ ਆਪਣੇ ਆਪ ਹੀ ਮੈਂ ਮੈਂ ਦੇ ਦੇ ਦੇਣੀ ਆ, ਤੁਸੀਂ ਹੁਣ ਆਰਾਮ ਨਾਲ ਤੁਸੀਂ ਆਪਣੀ ਸੇ ਆਪਣਾ ਕਿਰਤ ਕਰੋ, ਠੀਕ ਹੈ ਜੀ।
ਚੰਗਾ
ਚੰਗਾ ਪਿਆਰਿਓ, ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਠੀਕ ਹੈ ਪਿਆਰਿਓ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ, ਮਾੜਾ ਜਿਹਾ ਵੇਖਿਓ ਉਧਰ ਨੂੰ। ਵਾਹ ਜੀ ਵਾਹ। ਚਲੋ ਠੀਕ ਹੈ ਪਿਆਰੇ, ਬਹੁਤ ਸੋਹਣੇ ਲੱਗਣ ਦੇ ਜੇ। ਠੀਕ ਹੈ ਜੀ, ਧੰਨਵਾਦ ਜੀ।